ਮਿੰਟੂ ਜੀ, ਥੋੜ੍ਹਾ ਜਿਹਾ ਰਾਜਨੀਤੀ ਵਾਲੇ ਪਾਸੇ ਨੂੰ ਫੇਰ ਮੁੜ ਕੇ ਆਉਣੇ ਆ। Pargat Singh ਜਦੋਂ ਕਹਿ ਲਓ ਕਿ ਲੁਧਿਆਣੇ ਵਾਲੀਆਂ ਜਿਹੜੀਆਂ ਚੋਣਾਂ ਦਾ ਨਤੀਜਾ ਆਇਆ ਤੇ ਕਾਂਗਰਸ ਦੇ ਵਿੱਚ ਕਾਫੀ ਕੁਝ ਹੋਇਆ, Pargat Singh ਹੋਰਾਂ ਦਾ ਅਸਤੀਫਾ, ਫਿਰ ਉਸ ਤੋਂ ਬਾਅਦ ਉਹਨਾਂ ਦੀ ਕੁਝ ਇੰਟਰਵਿਊ ਜਿਹਦੇ ਵਿੱਚ ਉਹ ਇੱਕ ਚੀਜ਼ ਕਹਿ ਰਿਹਾ ਵੀ ਰਾਜਨੀਤੀ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਐਕਸਟਰਨਲ ਹੁੰਦੀ ਹੈ, ਇੱਕ ਇੰਟਰਨਲ ਹੁੰਦੀ ਹੈ, ਸਾਨੂੰ ਆਪਦੇ ਵਾਲੇ ਪਾਸੇ ਜਿਹੜਾ ਝਾਤ ਮਾਰਨ ਦੀ ਲੋੜ ਹੈ। ਇੱਕ ਮਿੱਤਰ ਇੱਥੇ ਕਮੈਂਟ ਕਰ ਰਹੇ ਸੀਗੇ, ਕੋਈ ਰੇਡ ਦਾ ਜ਼ਿਕਰ ਕਰ ਰਹੇ ਸੀਗੇ, ਤੇ ਇਹ ਸਾਰਾ ਕੁਝ ਕੀ ਚੱਲ ਰਿਹਾ? Pargat Singh ਵਾਲੇ ਪਾਸਿਓਂ ਜੇ ਦੇਖੀਏ ਤਾਂ ਕਿਵੇਂ ਦਾ ਵਿਊ ਚੱਲ ਰਿਹਾ ਹੈ?
ਨਹੀਂ, ਦੇਖੋ, ਚੰਨੀ ਸਾਹਿਬ ਨੇ ਕੱਲ ਜਦੋਂ ਆਮ ਆਦਮੀ ਪਾਰਟੀ ਵਾਲਿਆਂ ਦਾ ਜਵਾਬ ਦਿੱਤਾ, ਖਾਸ ਤੌਰ ਤੇ ਮਜੀਠੀਆ ਵਾਲੇ ਮਾਮਲੇ 'ਚ,
ਜੀ,
ਤਾਂ ਚੰਨੀ ਸਾਹਿਬ ਨੇ Pargat Singh ਦਾ ਜ਼ਿਕਰ ਕੀਤਾ ਕਿ Pargat Singh ਨੂੰ ਵੀ ਇਹ ਫਸਾਉਣ ਨੂੰ ਫਿਰਦੇ ਆ।
ਹੂੰ
ਤਾਂ ਗੱਲ ਇਹ ਆ ਕਿ Pargat Singh ਜੇ ਤੁਸੀਂ ਵੇਖੋਗੇ ਅਤੀਤ ਦੇ ਵਿੱਚ ਮੰਤਰੀ ਰਹਿ ਚੁੱਕੇ ਆ।
ਜੀ।
ਜੇ ਕੋਈ ਮੰਤਰੀ ਰਹਿ ਚੁੱਕਾ ਹੈ ਜਾਂ ਕਾਰੋਬਾਰੀ ਹੈ ਸਿਆਸਤ ਦੇ ਨਾਲ ਨਾਲ, ਤਾਂ ਤੁਹਾਨੂੰ ਪਤਾ ਕਿ ਉਹ ਬਹੁਤ ਹੱਦ ਤੱਕ ਨਿਸ਼ਾਨੇ ਤੇ ਰਹਿੰਦਾ ਹੀ ਆ, ਕਿਸੇ ਵੇਲੇ ਵੀ ਘੇਰਿਆ ਜਾ ਸਕਦਾ।
ਬਿਲਕੁਲ। ਹੂੰ ਹੂੰ ਬਿਲਕੁਲ ਜੀ।
ਤਾਂ ਗੱਲ ਇੱਥੇ ਜੇ ਆ ਕੇ ਖੜਦੀ ਹੈ ਸੁਖਮ ਸਾਹਿਬ ਕਿ ਹੁਣ ਕੀ ਅਗਲਾ ਨਿਸ਼ਾਨਾ ਕੁਝ ਕਾਂਗਰਸ ਦੇ ਲੀਡਰ ਹੋਣ ਜਾ ਰਹੇ ਆ?
ਹੂੰ ਹੂੰ
ਸਮਝਦੇ ਹੋ ਨਾ ਤੁਸੀਂ ਕਿ ਆਮ ਆਦਮੀ ਪਾਰਟੀ ਦੀਆਂ ਦੋ ਅੱਖਾਂ ਚੋਂ ਦੋ ਤਰ੍ਹਾਂ ਦੇ ਵਿਰੋਧੀ ਦੀਂਹਦੇ ਆ।
ਜੀ। ਹੂੰ
ਇੱਕ ਉਹ ਜਿਹੜੇ ਇਹਨਾਂ ਨੂੰ ਬਹੁਤੇ ਰੜਕਦੇ ਨਹੀਂ ਆ, ਠੀਕ ਹੈ ਜੀ, ਉਹ ਬਹੁਤੇ ਰੜਕਦੇ ਨਹੀਂ ਹੈ, ਪਰ ਇੱਕ ਅੱਖ ਚੋਂ ਉਹ ਦੀਂਹਦੇ ਆ ਜਿਹੜੇ ਬਹੁਤ ਜ਼ਿਆਦਾ ਰੜਕਦੇ, ਉਹਨਾਂ ਰੜਕਣ ਵਾਲਿਆਂ ਚੋਂ Pargat Singh ਇੱਕ ਨੇ।
ਜੀ, ਹੂੰ ਜੀ।
ਹੁਣ ਮੈਨੂੰ ਨਹੀਂ ਪਤਾ ਚੰਨੀ ਸਾਹਿਬ ਕਿਸ ਹਵਾਲੇ ਨਾਲ ਕਹਿ ਰਹੇ ਨੇ, ਕਿਉਂਕਿ ਜੇ ਆਪਾਂ ਵੇਖੀਏ ਲੰਮਾ ਸਮਾਂ Pargat Singh ਰਹੇ ਨੇ, ਖਾਸ ਤੌਰ ਤੇ ਡਾਇਰੈਕਟਰ ਵੀ ਰਹੇ ਨੇ ਮੇਰੇ ਖਿਆਲ ਦੇ ਨਾਲ ਸਪੋਰਟਸ ਡਿਪਾਰਟਮੈਂਟ ਦੇ, ਮੰਤਰੀ ਵੀ ਰਹੇ ਨੇ।
ਹੂੰ ਸਪੋਰਟਸ ਡਿਪਾਰਟਮੈਂਟ ਜੀ, ਹੂੰ
ਕੁਝ ਇਹ ਆ ਕਿ ਜੇ ਆਪਾਂ ਦੇਖੀਏ ਕਾਂਗਰਸ ਰਾਜ ਦੇ ਵਿੱਚ, ਇੱਕ ਤੇ ਮੈਨੂੰ ਇਹ ਯਾਦ ਆ ਕਿ ਜਲੰਧਰ ਦੇ ਨੇੜੇ ਇਲੈਕਸ਼ਨ 'ਚ ਇੱਕ ਕੈਂਟਰ ਫੜਿਆ ਗਿਆ ਸੀਗਾ, ਵੋਟਾਂ ਆਈਆਂ ਉਦੋਂ ਆਈਆਂ, ਉਹਦੇ ਵਿੱਚ ਵੀ ਸਰਕਾਰੀ ਕੁਝ ਕਿੱਟਾਂ ਸੀਗੀਆਂ।
ਜੀ, ਹੂੰ
ਫਿਰ ਇਹ ਤੋਂ ਇਲਾਵਾ ਜੇ ਤੁਸੀਂ ਦੇਖੋ ਕਿ ਜਿੰਮਾਂ ਆਈਆਂ ਸੀ, ਇਹ ਜਿੰਮਾਂ ਵਾਲਾ ਕੰਮ ਬੜਾ ਖਰਾਬ ਹੁੰਦਾ ਹੈ।
ਹਾਂਜੀ, ਇਹ ਆਉਂਦੀਆਂ ਨੇ ਤੇ ਫਿਰ ਜੀ।
ਇਹ ਹੁਣ ਵੀ ਜਿੰਮਾਂ ਵਾਲਾ ਰੌਲਾ ਪਊਗਾ, ਤੁਸੀਂ ਦੇਖਣਾ ਆਉਣ ਵਾਲੇ ਸਮੇਂ 'ਚ ਨਾ।
ਹੂੰ
ਤਾਂ ਇਹ ਜਿਹੜੀਆਂ ਜਿੰਮਾਂ ਹੁੰਦੀਆਂ ਇਹਨਾਂ ਦਾ ਵੀ ਪੰਗਾ ਪੈਂਦਾ। ਕੁਝ ਕੈਗ ਦੀਆਂ ਰਿਪੋਰਟਾਂ ਵਗੈਰਾ ਐਸੀਆਂ ਹੈਗੀਆਂ ਨੇ, ਮਤਲਬ ਕਿ ਜਿਹਦੇ ਵਿੱਚ ਕੁਝ ਜਿੰਮਾਂ ਦਾ ਜ਼ਿਕਰ ਆ, ਖਾਸ ਤੌਰ ਤੇ ਕਾਂਗਰਸ ਕਾਰਜਕਾਲ ਵੇਲੇ ਵੀ ਹੈ।
ਜੀ। ਹੂੰ
ਤਾਂ ਕੀ ਉਹਨਾਂ ਚੀਜ਼ਾਂ ਦਾ ਪੰਗਾ ਨਿਕਲਣ ਜਾ ਰਿਹਾ?
ਪਰ ਗੱਲ ਇਹ ਹੈ ਕਿ ਜੇ ਮੰਨ ਲਓ ਇਸ ਹਾਲਤ ਦੇ ਵਿੱਚ, ਦੇਖੋ ਮੈਂ ਅੱਗੇ ਗੱਲ ਕਰਕੇ ਹਟਿਆ ਵਾਂ ਕਿ ਬਿਕਰਮ ਮਜੀਠੀਆ ਵਾਲਾ ਕੁਝ ਮਾਮਲਾ ਵੱਖਰੀ ਕਿਸਮ ਦਾ, ਇੱਕ ਪਰਸੈਪਸ਼ਨ ਹਾਲੇ ਵੀ ਬਿਕਰਮ ਮਜੀਠੀਆ ਦੇ ਖਿਲਾਫ ਸਟਰੋਂਗ ਹੈ ਲੋਕਾਂ ਦੇ ਵਿੱਚ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ। ਹੂੰ ਹੂੰ
ਹਾਲਾਂਕਿ ਕੁਝ ਹੱਦ ਤੱਕ ਤੋੜੀ ਵੀ ਹੈ ਮਜੀਠੀਆ ਨੇ, ਬਟ ਕੁਝ ਹੱਦ ਤੱਕ ਉਹ ਹੈ ਵੀ ਹੈ।
ਜੀ। ਹੈ ਹਾਲੇ ਵੀ ਬਿਲਕੁਲ।
ਪਰ Pargat Singh ਦੀ ਇਸ ਵੇਲੇ ਛਵੀ ਬਿਲਕੁਲ ਆਪੋਜ਼ਿਟ ਆ, ਬਿਲਕੁਲ ਮਤਲਬ ਕਿ ਸਾਫ਼ ਸੁਥਰੀ ਤਾਂ ਚਲੋ ਜਿਹੜਾ ਸਿਆਸਤ ਦੇ ਵਿੱਚ ਮੈਂ ਤੇ ਨਹੀਂ ਕਹਿ ਸਕਦਾ ਕਿਉਂਕਿ ਕੋਈ ਗਰੰਟੀ ਨਹੀਂ ਹੁੰਦੀ ਸਰ।
ਉਹ ਤਾਂ ਸਾਫ਼ ਸੁਥਰੀ ਹੈ ਜੀ, ਪਰ ਚਲੋ ਇਸ ਤਰ੍ਹਾਂ ਦਾ ਕੋਈ ਵੱਡਾ ਇਲਜ਼ਾਮ ਨਹੀਂ ਹੈ ਕੋਈ।
ਹਾਂਜੀ, ਇਹ ਆ ਕਿ ਹਾਲ ਫਿਲਹਾਲ ਸਾਫ਼ ਸੁਥਰੀ ਹੈ, ਗਾਂਹ ਕੀ ਨਿਕਲੇਗਾ ਸਾਨੂੰ ਨਹੀਂ ਪਤਾ।
ਜੀ ਜੀ। ਹਾਂਜੀ ਹਾਂਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਜੇ Pargat Singh ਨੂੰ ਡਾਇਰੈਕਟਲੀ ਇੱਦਾਂ ਹੱਥ ਪੈਂਦਾ ਆ ਨਾ, ਮੇਰੇ ਖਿਆਲ ਦੇ ਨਾਲ ਫਿਰ ਜੇ ਕਾਂਗਰਸ ਦਾ ਦੇਖੀਏ ਤਾਂ ਕਾਂਗਰਸ ਨੂੰ ਫਾਇਦਾ ਹੋਏਗਾ, ਪਰ ਆਮ ਆਦਮੀ ਪਾਰਟੀ ਵਾਸਤੇ ਇਹ ਚੀਜ਼ਾਂ ਨੁਕਸਾਨਦਾਇਕ ਵੀ ਹੋ ਸਕਦੀਆਂ।
ਜੀ। ਹੂੰ।
ਚੰਨੀ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਐਸਸੀ ਭਾਈਚਾਰੇ ਨੂੰ ਰਿਪਰੈਜ਼ੈਂਟ ਕਰਦੇ ਨੇ।
ਜੀ, ਉਹ ਮਾਮਲਾ ਹੋਰ ਪਾਸੇ ਫਿਰ ਜੁੜ ਜਾਂਦਾ ਕਈ ਵਾਰੀ।
ਬਿਲਕੁਲ ਬਿਲਕੁਲ, ਤਾਂ ਇਹ ਚੀਜ਼ਾਂ ਦਾ ਧਿਆਨ ਰੱਖ ਕੇ ਕੰਮ ਚੱਲੂਗਾ। ਉਹ ਤਾਂ ਕੱਲ ਇਹਨਾਂ ਨੇ ਇਸ਼ਾਰਿਆਂ 'ਚ ਜ਼ਰੂਰ ਕਿਹਾ ਕਿ Pargat Singh ਨਿਸ਼ਾਨੇ ਤੇ ਹੈਗੇ। ਤੇ ਵੈਸੇ ਅਸੀਂ ਵੀ ਸੁਣਿਆ ਕਿ Pargat Singh ਜਾਂ ਕੁਝ ਹੋਰ ਲੀਡਰ, ਮੈਂ ਜਿਵੇਂ ਤੁਹਾਨੂੰ ਮਜੀਠੀਆ ਵਾਲੇ ਪ੍ਰਕਰਨ 'ਚ ਵੀ ਦੱਸਿਆ ਕਿ ਹੋ ਸਕਦਾ ਉਹਨਾਂ ਦੇ ਨੇੜੇ ਦੇ ਰਿਸ਼ਤੇਦਾਰ ਜਾਂ ਯਾਰ ਦੋਸਤ ਉਹ ਆ ਜਾਣ ਨਿਸ਼ਾਨੇ ਤੇ, ਹੋ ਸਕਦਾ ਅਗਾਂਹ ਹੋਰ ਜਾਂਚ ਪੜਤਾਲ ਜਿਹੜੀ ਆ ਅੱਗੇ ਜ਼ਮੀਨਾਂ ਜਾਇਦਾਦਾਂ ਤੱਕ ਚਲੇ ਜਾਵੇ।
ਜੀ। ਹਾਂਜੀ। ਹੂੰ। ਜੀ।
ਤਾਂ ਇੱਧਰ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਕਾਂਗਰਸੀ ਵੀ ਜਿਹੜੇ ਨਿਸ਼ਾਨੇ ਤੇ ਆ ਜਾਣ।
ਬਿਲਕੁਲ, ਇੱਥੇ ਬਾਠ ਸਾਹਿਬ ਤੇ ਇੱਕ ਨਾਂ ਵੀ ਹੋਰ ਲੈ ਰਹੇ ਨੇ ਤੇ ਉਸ ਦਿਨ ਵੀ ਲੈ ਰਹੇ ਸੀਗੇ, ਪਰ ਚਲੋ ਆਪਾਂ ਜੇ ਨਾਂ ਆਪਾਂ ਨਹੀਂ ਲੈਂਦੇ ਕਿਸੇ ਦਾ, ਜਿਹਦਾ ਜ਼ਿਕਰ ਹੁੰਦਾ ਜਾਂ ਕੋਈ ਲੱਗਦਾ ਮਾੜਾ ਮੋਟਾ ਉਹਦਾ ਹੀ ਲੈਂਦੇ ਹਾਂ। ਬਾਕੀ ਚਲੋ ਛੱਡਦੇ ਹਾਂ ਵੀ ਕੀ ਹੁੰਦਾ ਟਾਈਮ ਤੇ।
ਹਾਂਜੀ, ਆ ਜ਼ੋਰਾਵਰ ਢਿੱਲੋਂ ਵੀ ਕਹਿ ਰਹੇ ਆ ਕਿ ਜਿੰਮਾਂ ਦਾ ਘੁਟਾਲਾ ਕਾਫੀ ਵੱਡਾ। ਮੈਂ ਤੁਹਾਨੂੰ ਦੱਸਿਆ ਜਿੰਮਾਂ ਜਿੰਨ, ਇਹ ਜਿਹੜੀ ਜਿੰਮ ਹੈ ਨਾ ਜਿੰਨ ਬਣ ਜਾਏਗੀ।
ਹੂੰ। ਜੀ।
ਕਈ ਸਰਕਾਰਾਂ ਕਰਦੀਆਂ ਨੇ ਇਸ ਮਾਮਲੇ ਦੇ ਵਿੱਚ।
ਹੂੰ, ਬਿਲਕੁਲ।